ਪਿੰਡ ਕਾਲਾ ਵਾਲਾ ਨਾਂ ਬਲਵਿੰਦਰ ਕੋਰ ਇਕੱਠੇ ਹੋਏ ਆ ਪੀ ਇੱਥੇ ਨਰਕ ਪਿਆ ਅੱਛਾ ਜੀ ਪਾਣੀ ਦੇ ਵਿੱਚ ਲੰਘਣ ਦੇ ਪਾਣੀ ਦੇ ਵਿੱਚ ਆਉਂਦੀ ਲੰਘ ਕੇ ਜਾਣਾ ਪੈਂਦਾ ਇਹ ਤੁਹਾਨੂੰ ਵੀ ਪਤਾ ਹੀ ਆ ਵੇਖ ਲਓ ਸਾਹਮਣੇ ਆ ਸਾਡੇ ਦੇ ਘਰ ਦੇ ਵਿੱਚ ਪਾਣੀ ਆਇਆ ਵੇਖੋ ਹਾਂ ਜਾ ਕੇ ਤੂੰ ਸਾਨੂੰ ਵੇਖ ਕੇ ਆਪਣੀ ਤਸੱਲੀ ਕਰਕੇ ਆਏ ਜੇ ਨਾ ਤੇ ਕੀ ਕਹਿਣਾ ਚਾਹੁੰਦੇ ਹੋ ਕੋਈ ਪਿੰਡ ਦੇ ਸਰਪੰਚ ਕੋਈ ਕਹਿਆ ਨਹੀਂ ਕਿ ਇਹਨੂੰ ਘਵਾ ਨਹੀਂ ਲਈ ਪਿੰਡ ਆਨੇ ਆ ਆਖਣ ਵੀ ਜਾਣੇ ਆ ਕਰ ਦਿੰਨੇ ਆ ਕਰ ਦਿੰਨੇ ਮੁਰਕੇ ਕੋਈ ਬੋੜਦਾ ਨਹੀਂਗਾ ਉਹ ਵੀ ਉਸ ਟਾਈਮ ਤੇ ਕਰਕੇ ਜੇ ਟਾਈਮ ਤੇ ਵੋਟਾਂ ਹੁਣ ਇਹ ਕਿੰਨੀ ਦੇਰ ਹੋ ਗਈ ਮਤਾ ਇਹ ਇਹ ਕੋਈ ਪਤਾ ਹੀ ਨਹੀਂ ਕਿੰਨਾ ਚਿਰ ਹੋ ਗਿਆ ਇਹਨੂੰ ਸਫਾਈ ਹੋਈ ਕਿੱਦਾਂ ਫਿਰ ਨੰਗਦੇ ਰੋਜ਼ ਨੰਗੇ ਆ ਵੇ ਲੋਟਰ ਸਾਹਮਣੇ ਇਦਾਂ ਨੰਗੀ ਦਾ ਵਿੱਚੋਂ ਦੀ ਲੰਘ ਕੇ ਜਾਂਦੇ ਆ ਹੱਥ 'ਚ ਚੱਪਲਾ ਫੜ ਕੇ ਤੇ ਮੈਂ ਤਾਂ ਬਹੁਤਾ ਤੁਰ ਕੇ ਨਹੀਂ ਜਾਂਦੀ ਸਾਈਕਲ ਫੜਦੀ ਤੇ ਨੰਗ ਜਾਂਦੀ ਆ ਕਿਉਂ ਕੱਪੜੇ ਨਾਲ ਲਿਬੜਨ ਵੋਟਾਂ ਦਿੱਤੀਆਂ ਆਖੀ ਦਾ ਜਿਨ੍ਹਾਂ ਨੇ ਹੁਣ ਆ ਮੈਂਬਰਾਂ ਨੂੰ ਵੋਟਾਂ ਲਈਆਂ ਆਈਆਂ ਨਾ ਉਹਨਾਂ ਨੂੰ ਆਖ ਕੇ ਵੀ ਆਏ ਆ ਕਰਦੇ ਨੇ ਕਾਗੇ ਦੇ ਮੁਰਤੇ ਕੋਸ਼ਿਸ਼ ਵੀ ਨਹੀਂ ਗਾ ਹਾਂ ਨਦਰਾਂ ਜਾਂ ਕੇ ਆਨੇ ਆ ਏ ਮੈਂਬਰ ਤੇ ਸਰਪੰਚ ਸਭ ਖਾਨ ਦੇ ਯਾਰ ਯੇ ਮੈਂ ਤੈਨੂੰ ਦੱਸਾਂ ਹਾਂ ਡਰਦੀ ਨਹੀਂ ਮੈਂ ਕਿਸੇ ਕੋਵੀ ਹਾਂ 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 ਹੁਣ ਕੀ ਜੋ ਉਹਨਾਂ ਕਰਨਾ ਕਰ ਲੈਣ ਪਰ ਸਾਡੇ ਘਰ ਨਰਕੇ ਤੇ ਵੇਖਣਾ ਹਨ ਕਿ ਸਭ ਤੋਂ ਮਾੜਾ ਘਰ ਸਾਡਾ ਏ ਜਿੱਥੇ ਪਾਣੀ ਖਲੋਂਦਾ ਹਨ ਕਿ ਹਾਂ ਵੇਖੋ ਸਾਰਿਆਂ ਨੂੰ ਪੁੱਛ ਲਓ ਟੈਪਾਂ ਦੇ ਵਿੱਚੋਂ ਦਿੱਤੀਆਂ ਬੋਤਲਾਂ ਇਹਨਾਂ ਕਿਨਾ ਕਿੰਨੇ ਕਿੰਨੇ ਸਾਡੇ ਅੰਦਰ ਸੱਪ ਵੜਦੇ ਨੇ ਇਹ ਕੀ ਚਾਹੁੰਦੇ ਹੋ ਹਣ ਤੁਹਾਡੀ ਕੀ ਕੋਣਾ ਹੀ ਆਨੇ ਪਈ ਸਫਾਈ ਹੋਣੀ ਚਾਹੀਦੀ ਆ ਇਹ ਪਾਣੀ ਦਾ ਵਿਕਾਸ ਨਿਕਲਣਾ ਚਾਹੀਦਾ ਕਿ ਇਹ ਬੰਨੇ ਕੱਢਣ ਪਾਣੀ ਸਾਡੇ ਸੱਪੜ ਦਾ ਖੂਈਆਂ ਬਣ ਹਾਂ ਖੂਈਆਂ ਬਣ ਜਿੱਦਾਂ ਲੋਕਾਂ ਦੇ ਪਿੰਡਾਂ 'ਚ ਬਣੇ ਨਾ ਪੱਕੇ ਉਦਾਂ ਇੱਥੇ ਸਾਡੇ ਪਿੰਡ ਬਣ ਨਾਣ ਕੇ ਮੇਰਾ ਨਾਮ ਜੀ ਮਨਜੀਤ ਕੌਰ ਪਿੰਡ ਸਾਡਾ ਕਾਲਾ ਵਾਲਾ ਅੱਛਾ ਜੀ ਮਰ ਕੀ ਮਸਲਾ ਮਸਲਾ ਸਾਡਾ ਇਹ ਹੀ ਆ ਵੀ ਸਾਡੇ ਘਰਾਂ ਤੋਂ ਪਾਣੀ ਬਾਹਰ ਆਉਂਦਾ ਹੀ ਨਹੀਂ ਜੀ ਅਸੀਂ ਬਹੁਤ ਵਾਰੀ ਮੈਂਬਰਾਂ ਸਰਪੰਚਾਂ ਨੂੰ ਸਾਰਿਆਂ ਨੂੰ ਕਹਿ ਕੇ ਕਿ ਵੇਖ ਲਿਆ ਕਿਸੇ ਵੀ ਸਾਡੇ ਉਹ ਵਾਲੇ ਹਾਂ ਕਰ ਦਿੰਦੇ ਵੀ ਨਹੀਂ ਤੁਸੀਂ ਸਾਨੂੰ ਵੋਟਾਂ ਪਾਓ ਅਸੀਂ ਪਹਿਲਾਂ ਛੱਪੜ ਦਾ ਟਾਡਾ ਕਰਕੇ ਦਾਂਗੇ ਪਰ ਉਹ ਕੁਝ ਸੁਣਾਇ ਨਹੀਂ ਦਿੰਦੇ ਸਵੇਰੇ ਸ਼ਾਮ ਪਹੁੰਚੇ ਚੁੱਕੇ ਤੇ ਗੁਰੂ ਘਰ ਜਾਇਦਾ ਤੇ ਫਿਰ ਉੱਥੇ ਜਾ ਕੇ ਪਹਿਲਾਂ ਪੈਰ ਧੋਈਦੇ ਆ ਤੇ ਫਿਰ ਅਸੀਂ ਅੰਦਰ ਮਹਾਰਾਜ ਦੇ ਘਰ ਤੇ ਜਾਂਦੇ ਆ ਅਸੀਂ ਇਹੋ ਸਰਕਾਰ ਕੋਲ ਮੰਗ ਕਰਦੇ ਆ ਕਿ ਸਾਡਾ ਛੱਪੜਾਂ ਦਾ ਜਿਹੜਾ ਵਾ ਨਾ ਇਹ ਕੰਮ ਹੋਣਾ ਚਾਹੀਦਾ ਸਭ ਤੋਂ ਅਸੀਂ ਨਰਕ ਦੇ ਵਿੱਚ ਸਾਡੇ ਰਿਸ਼ਤੇਦਾਰ ਹੁੰਦੇ ਆ ਉਹ ਸਾਨੂੰ ਤੇ ਕਰਾਂ ਕਰਕੇ ਚਲੇ ਜਾਂਦੇ ਵੀ ਤੁਹਾਡੇ ਪਿੰਡ ਦਾ ਕੋਈ ਸਰਪੰਚ ਕੋਈ ਮੰਤਰੀ ਕੋਈ ਨਹੀਂ ਹੈਗਾ ਤੇ ਅਸੀਂ ਕੀ ਕਹੀਏ ਵੀ ਇਹ ਸਾਡੇ ਕੋਈ ਹੈ ਜਾਂ ਨਹੀਂ ਉਹਨਾਂ ਨੂੰ ਅਸੀਂ ਬਹੁਤ ਵਾਰੀ ਕਿਹਾ ਸੀ ਜਿੱਦ ਨੂੰ ਵੋਟਾਂ ਲੈਣ ਆਏ ਸੀ ਨਾ ਸਾਡੇ ਘਰ ਅਸੀਂ ਆਖਿਆ ਵੀ ਤੁਹਾਨੂੰ ਪਹਿਲਾਂ ਨੰਗਣ ਲੱਗਿਆ ਨਾ ਤੁਹਾਨੂੰ ਸੰਗ ਆਉਣੀ ਚਾਹੀਦੀ ਸੀ ਵੀ ਕਿਥੋਂ ਨੰਗ ਕੇ ਆ ਜੇ ਤੁਸੀਂ ਇਧਰੋਂ ਗਲੀਆਂ ਥਾਣੀ ਆਏ ਜੇ ਤੇ ਤੁਸੀਂ ਇਧਰੋਂ ਦੀ ਆਉਂਦੇ ਸਿੱਧੇ ਆਉਂਦੇ ਤੁਸੀਂ ਐਵੇਂ ਬਾਈਪਾਸ ਤੁਰੇ ਫਿਰਦੇ ਛੋਟੀਆਂ ਗਲੀਆਂ ਥਾਣੀ ਠੀਕ ਹੈ ਜੀ ਤੇ ਤੁਸੀਂ ਇਹ ਸੋਚੋ ਵੀ ਤੁਸੀਂ ਇੰਦੀ ਆਉਂਦੇ ਤੁਹਾਨੂੰ ਵੀ ਪਤਾ ਲੱਗਦਾ ਨਹੀਂ ਨਹੀਂ ਇਹ ਤੁਸੀਂ ਵੋਟਾਂ ਪਾਓਗਾ ਭਾਬੀ ਜੀ ਅਸੀਂ ਪਹਿਲਾਂ ਤੁਹਾਡੇ ਤੁਹਾਡਾ ਕੰਮ ਕਰਾਂਗੇ ਬਾਅਦ ਚ ਅਸੀਂ ਤੇ ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ ਵੀ ਮੈਨੂੰ ਇੰਨਾ ਡਰ ਲੱਗਦਾ ਹੁੰਦਾ ਵੀ ਮੇਰਾ ਇੱਕ ਬੇਟਾ 7 ਸਾਲਾਂ ਬਾਅਦ ਆਇਆ ਇਹ ਚੱਲਿਆ ਜਾਏ ਚੰਗੀ ਗੱਲ ਇੱਕ ਕਹਿੰਦੇ ਲੇਡੀ ਦੀ ਵੀ ਜਿਹੜੀ ਡੈਥ ਹੋ ਗਈ ਉਹ ਲੇਡੀ ਸਾਡੇ ਆ ਸਾਹਮਣੇ ਘਰ ਆ ਦੁੱਧ ਲੈ ਕੇ ਆਈ ਐ ਤੇ ਆ ਨਾਲੀ ਟੱਪੀ ਐ ਕਿਉਂਕਿ ਬਜ਼ੁਰਗ ਸੀਗੇ ਉਹ ਤੇ ਉਹ ਨਹੀਂ ਉਹਨਾਂ ਦੇ ਕੋਲੋਂ ਗੋਡਾ ਉਹਨਾਂ ਦਾ ਇਹੋ ਜਿਹਾ ਟੁੱਟਿਆ ਕਿ ਉਹ ਰੱਬ ਨੂੰ ਪਿਆਰੇ ਹੋਣ। ਹੁਣ ਕੀ ਮੰਗ ਕਰਦੇ? ਅਸੀਂ ਇਹ ਸਰਕਾਰ ਗਾੜੀ ਮੰਗ ਕਰਦੇ ਆ। ਤੇ ਅਸੀਂ ਆਨੇ ਵੀ ਸਾਡੇ ਛਪੜਾਂ ਦਾ ਜਿਹੜਾ ਵਾ ਨਾ ਇਹ ਮਸਲਾ ਹੱਲ ਹੋਣਾ ਚਾਹੀਦਾ। ਕਿਉਂਕਿ ਅਸੀਂ ਤੇ ਜੀਂਦੇ ਨਰਕ ਵਿੱਚ ਪਏ ਮਰਿਆਂ ਦਾ ਪਤਾ ਨਹੀਂ ਕੀ ਮਿਲਣਾ ਤੇ ਕੀ ਨਹੀਂ। ਉਹ ਤਾਂ ਬਾਅਦ ਦੀ ਗੱਲ ਆ। ਪਰ ਅਸੀਂ ਜੀਂਦੇ ਹੀ ਨਰਕ ਦੇ ਵਿੱਚ ਪਏ ਆ। ਹੁਣ ਤੁਹਾਡੇ ਸਾਹਮਣੇ ਵੇਖੋ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਤੇ ਉਹਨਾਂ ਨੂੰ ਗੱਡੀਆਂ ਤੇ ਮੋਟਰਾਂ ਤੇ ਸਕੂਟਰਾਂ ਤੇ ਨੰਗਾ ਕੇ ਤੇ ਫੇਰ ਅਸੀਂ ਜਾਣੇ ਆ। ਅਸੀਂ ਬਹੁਤ ਤੰਗ ਆ। ਜੇ ਹਰਦੇਵ ਸਿੰਘ ਆ ਪਿੰਡ ਕਾਲਾਵਲਾ ਜੀ। ਮਸਲਾ ਹਾਲਿਆ ਵੀ ਕਰਨਾ ਆ ਵੀ ਜਿਹੜਾ ਸਾਡਾ ਸੱਪੜ ਆ ਇਹ ਮੇਰਾ ਖਿਆਲ ਆ ਵੀ ਘੜਤਗੜ 10 ਸਾਲ ਤੋਂ ਓਵਰਫੋਲ ਚੱਲ ਰਿਹਾ ਸਾਡੇ ਘਰਾਂ 'ਚ ਪਾਣੀ ਪਿਆ ਰਿਹਾ ਪੰਚਾਇਤਾਂ ਜਿੰਨੀਆਂ ਵੀ ਆਉਂਦੀਆਂ ਸਾਡੀਆਂ ਸਾਰੀਆਂ ਮੇਰੇ ਹਿਸਾਬ ਨਾਲ ਕਦੀ ਵੀ ਕਿਸਨੇ ਕੰਮ ਨਹੀਂ ਕਰਾਇਆ ਜਦੋਂ ਦੀਆਂ ਪੰਚਾਇਤਾਂ ਬਣੀਆਂ ਕਈ ਕਾਂਗਰਸ ਦੀ ਆ ਜਾਂਦੀ ਕੱਲੀ ਕਾਲੀਆਂ ਦੀ ਆ ਜਾਂਦੀ ਕਦੀ ਆਮ ਆਪ ਪਾਰਟੀ ਦੀ ਇਸ ਟਾਈਮ ਚੱਲ ਰਹੀ ਹੈ ਕਰੋਣਾ ਨੇ ਕਦੀ ਵੀ ਕੰਮ ਪੇਂਡ ਦਾ ਨਹੀਂ ਕਰਾਇਆ ਜਿਹੜੇ ਐਮਐਲਏ ਤੇ ਮਗਰ ਲੱਗੇ ਆ ਉਹ ਆਪਣੇ ਆਪਣੇ ਬੰਦਿਆਂ ਨੂੰ ਖਿੱਚ ਕੇ ਲੈ ਜਾਂਦੇ ਆ ਉਹ ਕਹਿੰਦੇ ਵੀ ਤੂੰ ਹੀ ਨਹੀਂ ਕਰਾਉਣਾ ਇਹ ਹਮਾਂ ਲੇਦਾ ਜਿਹੜੇ ਸਾਡੇ ਮਹਾਲਿਆਂ ਚ ਜਿਹੜੀ ਹੈ ਖਰਾਬੀ ਇਸੇ ਕਰਕੇ ਆਉਂਦੀ ਹੈ ਵੀ ਸਾਡੇ ਮਹਾਲਿਆਂ ਦੇ ਜਿਹੜੇ ਆ ਜਿਹੜੀਆਂ ਵੱਖ-ਵੱਖ ਪਾਰਟੀਆਂ ਆ ਉਹ ਪੰਜ ਘਰ ਉਧਰ ਆ ਪੰਜ ਘਰ ਉਧਰ ਆ ਉਹਦੇ ਕਰਕੇ ਉਹ ਕਹਿੰਦੇ ਵੀ ਇਹਨਾਂ ਦੇ ਘਰਾਂ ਦੇ ਗਾੜੀਆਂ ਗੰਦ ਨਹੀਂ ਮਕਾਉਣਾ ਹਰ ਵਾਰੀ ਪਾਣੀ ਇੱਦਾਂ ਇੰਜਨ ਨੇ ਕੱਢ ਲੈਂਦੇ ਆ ਤੋ ਉਹ ਥੋੜਾ ਬੋਤਾ ਨੀਵਾ ਹੋ ਜਾਂਦਾ ਜੀ ਤੁਹਾਡੀ ਬਾਈਟ ਸੁਣਦੇ ਆ ਪ੍ਰਤਾਪ ਬਾਜਾ ਤੇ ਕੀ ਕਹੋਗੇ ਮੈਂ ਤਾਂ ਸਾਰਿਆਂ ਨੂੰ ਕਹਾਂਗਾ ਵੀ ਸਾਡਾ ਦੱਸੋ ਕਿਹੜੇ ਵਾਲੇ ਤੁਸੀਂ ਕੰਮ ਕਰਾਇਆ ਜਾਂ ਸਾਨੂੰ ਇਹਦਾ ਗ੍ਰਾਂਟ ਦਿੱਤੀ ਆ ਸਾਡੀ ਸੱਪੜਦੀ ਤੇ ਸਾਡਾ ਕੰਮ ਹੋਇਆ ਐ ਤੇ ਮੰਨਾਂਗੇ ਸਾਡੇ ਹੁੰਦੇ ਤਾਂ ਇਹ ਸਾਡੇ ਸਾਹਮਣੇ ਘਰ ਆ ਸਾਡੇ ਹੁੰਦੇ ਤਾਂ ਕਦੀ ਕੋਈ ਕੰਮ ਹੋਇਆ ਨਹੀਂ ਕੀ ਚਾਹੁੰਦੇ ਹੋ ਪ੍ਰਸ਼ਾਸਨ ਤਾਂ ਹੀ ਤੇ ਉਹ ਚਾਹੁੰਦੇ ਆ ਵੀ ਜੇ ਪੰਚਾਇਤ ਦੀ 20 25 ਕਿੱਲੇ ਪੈਲੀ ਆ ਉਹਦੇ ਵਿੱਚ ਕਿੱਲਾ ਇੱਕ ਖਾਲੀ ਕਰਾ ਕੇ ਉਹਦੇ ਵਿੱਚ ਪਾਓ ਪਾਣੀ ਜਾਂ ਨਹਿਰ ਦੇ ਲਾਗੇ ਖਾਲੀ-ਖਾਲੀ ਆ ਟੋਏ ਆ ਉਹਦੇ ਵਿੱਚ ਪਾ ਦਿਓ ਪਾਣੀ ਕਮਸਿਕਾ ਨਰਕ ਤੇ ਇਥੋਂ ਮੁੱਕੇ ਜਿਹੜਾ ਗਾੜੀ ਬੱਚਿਆਂ ਦਾ ਕੀ ਬਣੂਗਾ ਜੇ ਅਸੀਂ ਆਪ ਹੀ ਨੀ ਕੋ ਖਰਾਜਾ ਸਾਡੀ 50 ਸਾਲ ਉਮਰ ਹੋ ਗਈ ਇਹ ਕਰਕੇ ਥੋੜਾ ਬੋਤਨ ਨੂੰ ਸਰਕਾਰਾਂ ਜਿਹੜੀਆਂ ਉੱਤੇ ਸੈਂਟਰ ਚ ਜਦੋਂ ਕੋਈ ਹੋਰ ਹੁੰਦੀ ਆ ਥੱਲੇ ਕੋਈ ਐਮ ਐਲ ਏ ਸਾਡਾ ਹੋਰ ਆ ਜਾਂਦਾ ਨਾ ਉਹਨਾਂ ਦਾ ਦੋਗ ਸੁਣਵਾਈ ਹੁੰਦੀ ਆ ਨਾ ਸਾਡੀ ਹੋਣੀ ਟੇਨਰ ਸਪਾਲ ਸਿੰਘ ਜੀ ਪਿੰਡ ਕਾਲਾਵਾਲਾ ਸਾਡਾ ਵੀਰ ਜੀ ਅੱਛਾ ਜੀ ਤੇ ਸਾਡੇ ਸੱਪੜ ਦਾ ਨਿਕਾਸ ਬਹੁਤ ਚਿਰ ਤੋਂ ਜਿਹੜਾ ਰੁਕਿਆ ਵਾ ਹਾਂਜੀ ਏ ਵੀਰ ਜੀ ਸਾਰੀਆਂ ਸਰਕਾਰਾਂ ਆਉਂਦੀਆਂ ਨੇ ਕਹਿ ਕੇ ਲਾਲ ਰੱਪਾ ਲਾ ਕੇ ਤੁਰ ਜਾਂਦੀਆਂ ਨੇ ਹਾਂਜੀ ਪੰਚਾਇਤਾਂ ਵੀ ਆਈਆਂ ਨੇ ਹੁਣ ਵੀ ਜਿਹੜੀ ਸਾਡੇ ਪਿੰਡ ਦੀ ਪੰਚਾਇਤ ਆ ਸਰਬਸੰਤੀ ਨਾਲ ਚੁਣੀ ਗਈ ਆ ਸਰਪੰਚ ਨੂੰ ਸਰਬਸੰਤੀ ਨਾਲ ਚੁਣ ਲਿਆ ਪਿੰਡ ਨੇ ਬਾਅਦ ਵਿੱਚ ਉਹਨੂੰ ਨਿਕਾਸ਼ ਨਹੀਂ ਕਰਦੇ ਵੀਰ ਜੀ ਕੌਣ ਇਹ ਜਿਹੜੇ ਆਮ ਪਾਰਟੀ ਦੇ ਕਾਲੀ ਮੈਂਬਰ ਪੰਚਾਇਤ ਦੇ ਇਹ ਬਾਬਾ ਜੀ ਪਿੰਡ ਨੇ ਚੁਣ ਲਿਆ ਸਮੂੱਚੇ ਨੇ ਸਰਬਸੰਤੀ ਨਾਲ ਗੁਰਦਾਸ ਸਿੰਘ ਚੁਣ ਲਿਆ ਹੁਣ ਇਹ ਕਹਿੰਦੇ ਆ ਵੀ ਇਹ ਕਹਿੰਦੇ ਹੁਣ ਇੱਕ ਕਾਂਗਰਸ ਦਾ ਬੰਦਾ ਵਾ ਇਹਨੂੰ ਅਸੀਂ ਨਹੀਂ ਕੰਮ ਕਰਨ ਦੇਣਾ ਇਹ ਸਾਡੀ ਆਮ ਪਾਰਟੀ ਜਾਂ ਅਕਾਲੀ ਦੀ ਸਾਡੇ ਵਰਕਰ ਜਿਹੜੇ ਕਹਿੰਦੇ ਨਹੀਂ ਕੰਮ ਕਰਨ ਦੇਣਾ ਇਹ ਕਰਕੇ ਜਿਹੜਾ ਸਿਆਸਤ ਕਰਕੇ ਨੇ ਛੱਪੜ ਦੇ ਸਿਆਸਤ ਕਰਕੇ ਵੀਰ ਜੀ ਛੱਪੜ ਜਿਹੜਾ ਇਹ ਸਾਰੇ ਛੱਪੜ ਜਿਹੜੇ ਪਾਣੀ ਰੁਕਿਆ ਜੇ ਹੋ ਕਿੰਨੀਆਂ ਕਿ ਮੁਸ਼ਕਲਾਂ ਜਿਹੜਾ ਤੁਹਾਨੂੰ ਸਾਹਮਣਾ ਖਾਲਸਾ ਜੀ ਸਾਨੂੰ ਤੇ ਬਹੁਤ ਮੁਸ਼ਕਲਾਂ ਆਉਂਦੀਆਂ ਨੇ ਆਉਣ ਵਾਲੇ ਦਿਨਾਂ 'ਚ ਫੇਰ ਬਾਰਿਸ਼ ਆ ਗਈ ਤੇ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਨੰਗਨ ਦੀ ਔਖੀ ਹੋ ਜਣੀਆਂ ਗੁਰਦਾਰ ਸਾਹਿਬ ਜਾਨ ਦੇ ਵਾਸਤੇ ਤੰਗੀ ਹੈ ਲੋਕਾਂ ਨੂੰ ਇਹ ਖਾਲਸਾ ਜੀ ਇਹਨੂੰ 6 ਮਹੀਨੇ ਹੋ ਗਏ ਪ ਤੇ ਉਦੋਂ ਫਸ਼ਲਾ ਤੋਂ ਸੁੱਕੀਆਂ ਗਿਆ ਕਰਕੇ ਪਾਣੀ ਕੱਢ ਕੇ ਜਨਰੇਟਰ ਨਾਲ ਕੱਢਦੇ ਰਹੇ ਆ ਤੇ ਹੁਣ ਫਸ਼ਲਾ ਵਾਲੇ ਗਾੜੀ ਪਾਣੀ ਨਹੀਂ ਪੈਣਦੇ ਜਨਰੇਟਰ ਨਾਲ ਤੇ ਪਾਣੀ ਰੁਗ ਗਿਆ ਵੀਰ ਜੀ ਹੁਣ ਕੀ ਮੰਗ ਕਰੀ ਮੰਗ ਕਰ ਲੈ ਵੀਰ ਜੀ ਸਰਕਾਰ ਕੋਈ ਦਾ ਪਾਣੀ ਜਿਹੜਾ ਸਾਫ਼ ਕੀਤਾ ਜਾਵੇ ਨਿਕਾਸ਼ ਕੀਤਾ ਜਾਵੇ ਇਹਦਾ ਪਾਣੀ ਜਿਹੜਾ ਬਾਹਰ ਕਿਸੇ ਕੱਢਿਆ ਜਾਵੇ ਨਾਲਾ ਪਾ ਕੇ ਵੱਡਾ ਜਾਂ ਪੰਚਾਇਤ ਦੀ ਜ਼ਮੀਨ ਉੱਥੇ ਖੜਿਆ ਜਾਵੇ ਪਾਣੀ ਕੱਢ ਕੇ ਇਹਨੂੰ ਪਹਿਲਾਂ ਤੇ ਬਹੁਤ ਧੰਨਵਾਦ ਜੀ ਤੁਹਾਡਾ ਤੁਸੀਂ ਇੱਕ ਚੀਜ਼ ਜਿਹੜੀ ਹੈ ਮੇਰੇ ਧਿਆਨ ਵਿੱਚ ਲੈਂਦੀ ਆ ਕਾਲਾ ਬਾਲਾ ਦੇ ਵਿੱਚ ಗ್ರಾಮ ਪੰਚਾਇਤ ਦੇ ਵਿੱਚ ਸਰਕਾਰੀ ਕਰਮਚਾਰੀ ਨਿਯੁਕਤ ਹੋਇਆ ਸਰਪੰਚ ਦਾ ਕੋਰਮ ਨਹੀਂ ਸੀ ਪੂਰਾ ਉੱਥੇ ਜੋ ਮੈਨੂੰ ਪੰਚਾਇਤ ਸੈਕਟਰੀ ਵੱਲੋਂ ਹੁਣ ਰਿਪੋਰਟ ਆਈ ਹੈ ਪਤਾ ਕੀਤਾ ਆ ਉੱਥੇ ਦੋ ਛੱਪੜ ਹੈ ਇੱਕ ਦੀ ਡੀਵਾਟਰਿੰਗ ਉਹਨਾਂ ਆਲਰੇਡੀ ਕਰਵਾ ਦਿੱਤੀ ਸੀ ਦੂਸਰੇ ਦਾ ਉਹ ਡੀਵਾਟਰਿੰਗ ਦਾ ਕੰਮ ਜਿਹੜਾ ਆ ਉਹ ਵੀ ਮੈਂ ਕਹਿ ਦਿੱਤਾ ਤਾਂ ਇਮੀਡੀਏਟਲੀ ਤੁਸੀਂ ਸਟਾਰਟ ਕਰਵਾ ਕੇ ਨਾਲ ਹੀ ਡੀਸੈਲਟਿੰਗ ਦਾ ਵੀ ਆਪਾਂ ਕੰਮ ਕਰਵਾਵਾਂਗੇ ਜੋ ਤੁਹਾਡੇ ਦਸਨ ਮੁਤਾਬਿਕ ਹੈ ਕਿ ਉੱਥੇ ਪਾਣੀ ਜਿਹੜਾ ਐਕਸੈਸ ਫਲੋ ਹੋ ਰਿਹਾ ਹੈ ਤੇ ਆਪੋ ਦੀ ਡੀਸੈਲਟਿੰਗ ਕਰਵਾ ਕੇ ਪ੍ਰੋਪਰ ਉਹਦੀ ਜਿਹੜੀ ਆ ਐਸ ਪਰ ਗਾਈਡਲਾਈਨਾਂ ਦੇ ਉੱਤੇ ਪ੍ਰੋਪਰ ਕੰਮ ਕਰਵਾ ਦਾਂ। ਮੈਂ ਆਪ ਤੇ ਜੇ ਖੁਦ ਚੱਪੜ ਦਾ ਮੌਕਾ ਨਹੀਂ ਦੇਖ ਪਾਇਆ ਤੇ ਲਾਸਟ ਮੰਥ ਹੀ ਮੈਨੂੰ ਇੱਥੇ ਜੁਆਇਨ ਕਰਨ ਦਾ ਮੌਕਾ ਮਿਲਿਆ। ਮੈਂ ਆਪ ਵੀ ਦੇਖ ਲਵਾਂਗਾ ਜੇ ਉੱਥੇ ਮੌਕੇ ਤੇ ਸਾਡਾ 1 ਏਕੜ ਦੇ ਲਾਗੇ ਰਕਬਾ ਹੋਊਗਾ ਤੇ ਦੈਨ ਅਸੀਂ ਇਹਨੂੰ ਥਾਪਰ ਮਾਡਲ ਦੀ ਪ੍ਰੋਵੀਜ਼ਨ ਵਿੱਚ ਜ਼ਰੂਰ ਲਿਆਵਾਂਗੇ।